ਅੱਜ ਆਪਾਂ ਜੁੜੇ ਹੋਏ ਹਾਂ ਬਾਬੇ ਨਾਨਕ ਦੀ ਨਗਰੀ, Gurdwara sri ਹੱਟ ਸਾਹਿਬ, Sultanpur lodhi ਪਾਤਸ਼ਾਹੀ ਪਹਿਲੀ। ਇਹ ਗੁਰਦੁਆਰਾ ਉਸ ਸਥਾਨ ਤੇ ਬਣਿਆ ਹੋਇਆ ਵਾ ਜਦੋਂ ਗੁਰੂ ਨਾਨਕ ਦੇਵ ਜੀ ਆਪਣੀ ਭੈਣ ਨਾਨਕੀ ਦੇ ਕੋਲੇ Sultanpur lodhi ਦੇ ਵਿੱਚ ਰਹਿੰਦੇ ਸੀਗੇ, ਤਾਂ ਇੱਥੇ ਰਹਿੰਦਿਆਂ ਉਹਨਾਂ ਨੇ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਦੇ ਵਿੱਚ ਬਤੌਰ ਮੋਧੀ ਦੇ ਨੌਕਰੀ ਕੀਤੀ। ਜਦੋਂ ਗੁਰੂ ਨਾਨਕ ਦੇਵ ਜੀ ਇਸ ਮੋਦੀਖਾਨੇ ਦੇ ਵਿੱਚ ਨੌਕਰੀ ਕਰਿਆ ਕਰਦੇ ਸਨ, ਤਾਂ ਉਹਨਾਂ ਨੇ ਜਿਹੜੀਆਂ ਆਉਣ ਵਾਲੀਆਂ ਲੋਕ ਸਨ, ਆਉਣ ਵਾਲੀਆਂ ਸੰਗਤਾਂ ਸਨ, ਉਹਨਾਂ ਨੂੰ ਪਰਮਾਤਮਾ ਦਾ ਨਾਮ ਜਪਦਿਆਂ, 13 13 ਦਾ ਅਲਾਪ ਕਰਦਿਆਂ, ਨਿਰੰਕਾਰ ਨੂੰ ਯਾਦ ਕਰਦਿਆਂ ਸੰਗਤਾਂ ਨੂੰ ਜਿਹੜਾ ਸੀਗਾ ਝੋਲੀਆਂ ਭਰ ਭਰ ਕੇ ਰਾਸ਼ਨ ਜਾਂ ਰਸੀਦਾਂ ਵੰਡਿਆ। ਜਦੋਂ ਇਸ ਦੀ ਜਾਣਕਾਰੀ ਨਵਾਬ ਦੌਲਤ ਖਾਂ ਨੂੰ ਲੱਗੀ ਕਿ ਉੱਥੇ ਜਿਹੜਾ ਗੁਰੂ ਨਾਨਕ ਹੈ ਉਹ ਸੰਗਤਾਂ ਨੂੰ ਝੋਲੀਆਂ ਭਰ ਭਰ ਕੇ ਤੇ 13 13 ਕਹਿ ਕੇ ਜਿਹੜਾ ਖਜ਼ਾਨਾ ਵਾ ਉਹ ਲੁਟਾਈ ਜਾ ਰਿਹਾ। ਜਦੋਂ ਨਵਾਬ ਦੌਲਤ ਖਾਂ ਨੇ ਆ ਕੇ ਮੋਦੀਖਾਨੇ ਦਾ ਹਿਸਾਬ ਕੀਤਾ, ਜਿਹੜੀਆਂ ਰਸਦਾਂ ਵਸਦਾਂ ਸੀਗੀਆਂ ਉਹਨਾਂ ਨੂੰ ਚੈੱਕ ਕੀਤਾ, ਤਾਂ ਉਹ ਸਾਰਾ ਜਿਹੜਾ ਸਹੀ ਸੀਗਾ। ਸੋ ਇਹ ਸੀਗਾ ਜੀ Gurdwara sri ਹੱਟ ਸਾਹਿਬ Sultanpur lodhi ਦਾ ਇਤਿਹਾਸ, ਜਿੱਥੇ ਗੁਰੂ ਨਾਨਕ ਦੇਵ ਜੀ ਬਤੌਰ ਮੋਦੀਖਾਨੇ ਦੇ ਵਿੱਚ ਮੋਧੀ ਵਜੋਂ ਨੌਕਰੀ ਕਰਦੇ ਸੀਗੇ। ਸੋ ਜਿਹੜੇ ਪਾਵਨ ਪਵਿੱਤਰ ਵੱਟਿਆਂ ਦੇ ਨਾਲ ਗੁਰੂ ਨਾਨਕ ਦੇਵ ਜੀ 13 13 ਕਹਿ ਕੇ ਸੰਗਤਾਂ ਨੂੰ ਜਿਹੜਾ ਅਨਾਜ ਵੰਡਦੇ ਸਨ, ਉਹ ਜਿਹੜੇ ਵੱਟੇ ਆ ਅੱਜ ਵੀ ਇਸ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਦੇ ਲਈ ਸੁਸ਼ੋਭਿਤ ਕੀਤੇ ਗਏ ਹਨ। ਸੋ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਦੂਜਿਆਂ ਨਾਲ ਵੀ ਸਾਂਝਾ ਕਰਿਓ। ਸੋ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।